ਆ ਮੇਰੀ ਗੱਲ ਸੁਣੋ।
ਹਾਂ, ਦੱਸ।
ਯਾਰ, ਅੱਜ ਮੈਂ ਵਰਤ ਰੱਖਿਆ ਤੁਹਾਡੇ ਵਾਸਤੇ।
ਬਹੁਤ ਆਸਾਨ ਕਰਤਾ ਤੂੰ ਮੇਰੇ ਉੱਤੇ।
ਯਾਰ, ਲਿਸਟ ਫੜੋ, ਸਮਾਨ ਲਿਆ ਕੇ ਦਿਓ ਮੈਨੂੰ।
ਲੈ ਕਮਾਲ ਹੈ, ਉਹ ਏਡੀ ਵੱਡੀ ਲਿਸਟ, ਇੰਨਾ ਸਮਾਨ, ਤੂੰ ਕੀ ਕਰਨਾ ਇੰਨਾ ਸਮਾਨ?
ਇਹ ਚਾਹੀਦਾ ਵਰਤ 'ਚ।
ਮੈਂ ਤੈਨੂੰ ਕਹਿੰਦਾ ਕਹਾਣੀ ਸੁਣਾਉਣਾ।
ਸੁਣਾਓ।
ਇੱਕ ਨਾ ਇੱਕ ਵਾਰੀ ਪੁਰਾਣੀ ਗੱਲ ਹੈ, ਪੁਰਾਣੇ ਸਮੇਂ 'ਚ ਇੱਕ ਰਾਜਾ ਸੀ ਤੇ ਉਹਦੀਆਂ ਸੀਗੀਆਂ ਸੌ ਰਾਣੀਆਂ।
ਹੂੰ।
ਉਹਨਾਂ ਨੇ ਸਾਰੀਆਂ ਨੇ ਵਰਤ ਰੱਖ ਲਏ ਰਾਜੇ ਦੀ ਲੰਮੀ ਉਮਰ ਵਾਸਤੇ। ਤੇ ਜਦੋਂ ਉਹ ਵਰਤ ਰੱਖਿਆ ਤੇ ਉਹਨਾਂ ਨੇ ਜਦੋਂ ਰਾਜੇ ਨੂੰ ਨਾ ਦੁਪਹਿਰੇ ਜੇ ਆ ਕੇ ਨਾ ਉਹਨੂੰ ਵੱਡੀਆਂ ਵਾਹਵਾ ਸਾਰੀਆਂ ਲਿਸਟਾਂ ਫੜਾ ਦਿੱਤੀਆਂ ਵੀ ਆਹ ਸਾਨੂੰ ਸਾਰਾ ਸਮਾਨ ਲਿਆ ਕੇ ਦਿਓ, ਠੀਕ ਹੈ, ਵੀ ਇਹ ਸਾਨੂੰ ਗਿਫਟ ਚਾਹੀਦੇ ਆ। ਰਾਜਾ ਸੋਚੀ ਪੈ ਗਿਆ, ਮੈਂ ਕੀ ਕਰਾਂ?
ਹੂੰ।
ਸੋਚਦੇ ਸੋਚਦੇ ਮੈਂ ਸਾਰੀਆਂ ਰਾਣੀਆਂ ਨੂੰ ਬੁਲਾ ਲਿਆ। ਕਹਿੰਦਾ ਆਓ। ਜਦੋਂ ਏਡੀ ਵੱਡੀਆਂ ਲਿਸਟਾਂ ਵੇਖੀਆਂ ਉਹਨੇ, ਇੰਨੀਆਂ ਲਿਸਟਾਂ, ਸਾਰੀਆਂ ਰਾਣੀਆਂ ਨੂੰ ਬੁਲਾ ਕੇ ਕਹਿੰਦਾ ਨਾ ਤੁਸੀਂ ਐਂ ਕਰੋ ਵੀ ਸਾਰੀਆਂ ਰਾਣੀਆਂ ਵੀ ਅੱਜ ਮੇਰੇ ਲਈ ਇੱਕ ਨਾ ਸਵਾਦਿਸ਼ਟ ਐ ਪੂਰਾ ਸਵਾਦੀ ਨਜ਼ਾਰੇਦਾਰ ਖਾਣਾ ਬਣਾਓ।
ਅੱਛਾ।
ਠੀਕ ਆ, ਉਹਨਾਂ ਨੇ ਨਾ ਖਾਣਾ ਬਣਾਉਣਾ ਸ਼ੁਰੂ ਕਰਤਾ।
ਹੂੰ।
ਹੁਣ ਉਹ ਖਾਣਾ ਬਣਾਉਣਾ ਸੀ ਸਵਾਦਿਸ਼ਟ। ਸਵਾਦੀ ਖਾਣਾ ਬਣਾਉਣ ਦੇ ਚੱਕਰ ਦੇ ਵਿੱਚ ਨਾ ਸਾਰੀਆਂ ਰਾਣੀਆਂ ਨੇ ਕੀ ਕੀਤਾ ਨਾ, ਖਾਣਾ ਥੋੜਾ ਥੋੜਾ ਟੇਸਟ ਕਰਕੇ ਵੇਖਦੇ ਵੀ ਸਵਾਦ ਬਣਿਆ ਕਿ ਨਹੀਂ ਬਣਿਆ।
ਹੂੰ। ਅੱਛਾ।
ਹਾਂ, ਤੇ ਫਿਰ ਹੁਣ ਤੂੰ ਹਾਂ, ਟੇਸਟ ਕਰ ਲਿਆ ਮੈਂ।
ਵੀ ਐ ਟੇਸਟ ਕਰ ਲਿਆ।
ਹੁਣ ਤੂੰ ਦੱਸ ਮੈਨੂੰ, ਇਹਦੇ 'ਚ ਤੈਨੂੰ ਕੀ ਸਿੱਖਿਆ ਮਿਲੀ?
ਹੂੰ। ਉਹਦਾ ਵਰਤ ਟੁੱਟ ਗਿਆ।
ਅੱਛਾ।
ਹਾਂ, ਤੇ ਉਹਨਾਂ ਦੇ ਫਿਰ ਫਰਮਾਇਸ਼ਾਂ ਦਾ ਕੀ ਹੋਇਆ?
ਫਰਮਾਇਸ਼ਾਂ ਦੀਆਂ ਕਾਹਦੀਆਂ ਪੂਰੀਆਂ ਹੋਣੀਆਂ ਸੀ, ਜਦੋਂ ਵਰਤ ਹੀ ਨਹੀਂ ਰਿਹਾ ਤੇ ਫਰਮਾਇਸ਼ਾਂ ਕਾਹਦੀਆਂ?
ਅੱਛਾ।